ਏਤਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਮਾਨ ਵੱਲੋਂ ਨਿਗਾ ਨਿਗਾ ਸਵਾਗਤ ਹੈ ਜੀ ਸੋ ਪਿੰਡ ਸਹੌੜਾਂ ਦੇ ਵਿੱਚ ਅੱਜ ਅਸੀਂ ਪਹੁੰਚ ਚੁੱਕੇ ਹਾਂ ਜਿੱਥੇ ਕਿ ਪਿੰਡ ਸਹੌੜਾਂ ਦਾ ਇੱਕ ਜੋ ਨੌਜਵਾਨ ਹੈ ਹਰਪ੍ਰੀਤ ਸਿੰਘ ਸਹੌੜਾਂ ਜੋ ਕਿ ਸਿਲਵਰ ਮੈਡਲ ਜਿੱਤ ਕੇ ਆਇਆ ਹੈ ਦੌੜਾਂ ਦੇ ਵਿੱਚ ਉਸ ਦਾ ਅੱਜ ਇੱਥੇ ਪਿੰਡ ਵਾਲਿਆਂ ਵੱਲੋਂ ਭਰਮਾ ਸਵਾਗਤ ਕੀਤਾ ਗਿਆ ਹੈ ਅਤੇ ਲੱਡੂਆਂ ਦੇ ਨਾਲ ਮੂੰਹ ਮੁਠੇ ਕਰਵਾਏ ਗਏ ਨੇ ਆਓ ਆਪਾਂ ਇੱਥੇ ਗੱਲਬਾਤ ਕਰਦੇ ਆ ਜੋ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਨਾਲ ਵੀ ਅਤੇ ਉਹਨਾਂ ਦੇ ਨਾਲ ਜੋ ਕੋਚ ਆਏ ਹੋਏ ਨੇ ਉਹਨਾਂ ਨਾਲ ਵੀ ਅਤੇ ਹੋਰ ਪਿੰਡ ਵਾਸੀਆਂ ਦੇ ਨਾਲ ਵੀ ਆਓ ਫਿਰ ਦਿਖਾਉਨੇ ਤੁਹਾਨੂੰ ਪੂਰੀ ਜਾਣਕਾਰੀ ਇਹ ਕੰਪੀਟੀਸ਼ਨ ਦੇ ਵਿੱਚ ਪੰਜਾਬ ਦੀ ਨਿਮਾਇੰਗੀ ਕਰਦਾ ਹੋਇਆ ਸੈਕੰਡ ਪਲੇਸਨ ਤੇ ਆਇਆ ਹੈ ਸਿਲਵਰ ਮੈਡਲ ਇਹਨੂੰ ਮਿਲਿਆ ਹੈ ਤੇ ਜੇ ਤੁਹਾਡਾ ਇਸ ਤਰ੍ਹਾਂ ਇਹਦੇ ਸਿਰ ਤੇ ਹੱਥ ਰਿਹਾ ਨਾ ਤਾਂ ਅੱਗੇ ਵਾਅਦੇ 골ਡ ਮੈਡਲ ਦੀ ਤੇ ਆਪਾਂ ਪੂਰੀ ਆਸ ਹੈ ਆਪਾਂ ਨੂੰ ਸੋ ਉਹਨਾਂ ਦੇ ਨਾਲ ਕੋਟ ਵੀ ਆਏ ਹੋਏ ਹਨ ਉਹਨਾਂ ਦਾ ਵੀ ਬਹੁਤ-ਬਹੁਤ ਸਵਾਗਤ ਬੱਚਾ ਹਰਪ੍ਰੀਤ ਸਿੰਘ ਪੰਜਾਬ ਦੀ ਨਿਮਾਇੰਗੀ ਕਰਦਾ ਹੋਇਆ ਆਲ ਇੰਡੀਆ ਕੰਪੀਟੀਸ਼ਨ ਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਇਆ ਹੈ ਆਪਸ ਬਾਰੇ ਬਣੇ ਕੰਮ ਤੋਂ ਸਵਾਗਤ ਕਰ ਰਹੇ ਹਾਂ ਸਵਾਗਤ ਬਹੁਤ ਬਹੁਤ ਵਧਾਈ ਹੋਵੇ ਸਾਰੇ ਮਦਦਗਾਰਾਂ ਨੂੰ ਸਾਰੇ ਨਗਰ ਨੂੰ ਵਧਾਈ ਹੋਵੇ ਆ ਨਾ ਮੈਂ ਤੁਹਾਡਾ ਮੇਰਾ ਹਰਪ੍ਰੀਤ ਸਿੰਘ ਹੈ ਜੀ ਹਰਪ੍ਰੀਤ ਸਿੰਘ ਜੀ ਕਿੱਥੋਂ ਤੁਸੀਂ ਜਿੱਤ ਕੇ ਆਏ ਹੋ ਕਿਹੜਾ ਮਤਲਬ ਦੇਸ਼ ਦੇ ਵਿੱਚ ਗਏ ਸੀ ਮੇਰੀ ਬੰਗਲੌਰ ਚ ਮੇਰਾ ਕੰਪੀਟੀਸ਼ਨ ਹੋਇਆ ਸੀ ਆਲ ਇੰਡੀਆ ਲੈਵਲ ਤੇ ਜੀ ਉਹਦੇ ਚ ਮੇਰਾ ਸਿਲਵਰ ਸਿਲਵਰ ਮੈਡਲ ਹੋਇਆ 3000 ਮੀਟਰ ਚ 3000 ਮੀਟਰ ਹਾਂਜੀ ਤੁਸੀਂ ਕਿੰਨੇ ਸਮੇਂ ਤੋਂ ਪ੍ਰੈਕਟਿਸ ਕਰਦੇ ਆ ਰਹੇ ਹੋ ਮੈਨੂੰ ਜੀ 7-8 ਸਾਲ ਹੋ ਗਏ ਕੰਟੀਨਿਊ ਟ੍ਰੇਨਿੰਗ ਕਰਦੇ ਹੋਏ ਜੀ ਤੁਹਾਡੇ ਕੋਚ ਸਾਹਿਬ ਵੀ ਤੁਹਾਡੇ ਨਾਲ ਹੈ ਹਾਂਜੀ ਮੇਰੇ ਨਾਲ ਹੀ ਖੜੇ ਨੇ ਸਰ ਮੇਰੇ ਜੀ ਇਹਨਾਂ ਤੋਂ ਟ੍ਰੇਨਿੰਗ ਲੈ ਰਿਹਾ ਜੀ ਮੈਂ ਇਹਨਾਂ ਤੋਂ ਸਕੂਲ ਟਾਈਮ ਦੇ ਵਿੱਚ ਵੀ ਕਦੇ ਕੋਈ ਸਿਲਵਰ ਮੈਡਲ ਜਾਂ 골ਡ ਜਾਂ ਕੋਈ ਸਕੂਲ ਟਾਈਮ ਤੋਂ ਬਾਅਦ ਹੀ ਟ੍ਰੈਨਿੰਗ ਸ਼ੁਰੂ ਕੀਤੀ ਕਾਲਜ ਚ ਜਾ ਕੇ ਸਟਾਰਟ ਕੀਤੀ ਇਹ ਗੇਮ ਜੀ ਕਿਹੜੇ ਕਾਲਜ ਤੋਂ ਹਾਂ ਪੰਜਾਬ ਯੂਨੀਵਰਸਿਟੀ ਕੈਂਪਸ ਜੀ ਚੰਡੀਗੜ੍ਹ ਯੂਨੀਵਰਸਿਟੀ ਕੈਂਪਸ ਹਾਂਜੀ ਚੰਡੀਗੜ੍ਹ ਦਾ ਹਾਂਜੀ ਸਰ ਜੀ ਉਸ ਤੋਂ ਪਹਿਲਾਂ ਜੋ ਸਕੂਲ ਟਾਈਮ ਦੇ ਵਿੱਚ ਸਕੂਲ ਟਾਈਮ ਚ ਐਵੇਂ ਪਿੰਡ ਵਗੈਰਾ ਚ ਐਵੇਂ ਇੱਥੇ ਖੇਡਦੇ ਹੁੰਦੇ ਸੀ ਮਤਲਬ ਪ੍ਰੋਫੈਸ਼ਨਲ ਤੌਰ ਤੇ ਉਹ ਤਾਂ ਨਹੀਂ ਸਟਾਰਟ ਕੀਤੀ ਸੀ ਜੀ ਅੱਜ ਕਿੰਨੀ ਕੁ ਖੁਸ਼ੀ ਹੈ ਖੁਸ਼ੀ ਹੈ ਇਹ ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਹੈ ਜੀ ਦੇਖ ਕੇ ਖੁਸ਼ੀ ਮਿਲੀ ਜੀ ਕਿੰਨਾ ਪਰਮ ਹੰਗਾਰਾ ਕਿੰਨਾ ਇੱਕ ਸਵਾਗਤ ਫੈਨ ਦੇ ਵਿੱਚ ਸਵਾਗਤ ਬਹੁਤ ਹੋਇਆ ਜਿੰਨਾ ਸੋਚਿਆ ਨਹੀਂ ਸੀ ਉਹ ਤੋਂ ਜ਼ਿਆਦਾ ਹੀ ਹੋਇਆ ਜੀ ਬਹੁਤ ਹੋਇਆ ਹਾਂਜੀ ਮਾਪੇ ਦਾ ਕਿੰਨਾ ਇੱਕ ਸਹਿਯੋਗ ਹੈ ਤੁਹਾਡੇ ਮਾਪੇ ਦਾ ਸਭ ਤੋਂ ਜ਼ਿਆਦਾ ਮਾਪੇ ਦਾ ਹੀ ਸਹਯੋਗ ਹੈ ਜੀ ਉਹਨਾਂ ਦੀ ਬਦੌਲਤ ਆ ਜਿੱਥੇ ਤੱਕ ਪਹੁੰਚੇ ਜੀ ਬਾਕੀ ਮੇਰੇ ਕੋਚ ਮੇਰੇ ਜਿਨ੍ਹਾਂ ਨੇ ਮੈਨੂੰ ਅੱਗੇ ਲੈ ਕੇ ਆਂਦਾ ਮੈਨੂੰ ਤਾਂ ਚੱਲਣਾ ਵੀ ਨਹੀਂ ਆਉਂਦਾ ਸੀ ਇਹਨਾਂ ਨੇ ਮੈਨੂੰ ਸਾਰਾ ਕੁਝ ਸਿਖਾਇਆ ਜੀ ਰਨਿੰਗ ਵਗੈਰਾ ਹਾਂਜੀ ਕੋਚ ਸਾਹਿਬ ਤੁਹਾਡੀ ਬਦੌਲਤ ਬੱਚਾ ਇੱਥੇ ਤੱਕ ਪਹੁੰਚਿਆ ਕੀ ਕਹਿਣਾ ਚਾਹੂੰਗਾ नहीं अभी तो मैं कुछ नहीं कहना चाहूँगा क्योंकि ये हमारा टारगेट बहुत छोटा है हमें अभी टारगेट अचीव करना है अभी वो जो मेन मकसद हमारा जो है इंटरनेशनल लेवल पर हमने मेडल जीतना है और अच्छा से अच्छा कंपटीशन फेस करना है अपने देश अपने पिंड अपने परिवार अपने माता पिता का नाम ऊँचा करना है तो ये अचीवमेंट चलो अभी स्टार्ट है लेकिन मेरे सोच ये है कि आने वाले समय में अच्छा से अच्छे कॉम्पिटिशन में पार्टिसिपेट करें जो कि इंटरनेशनल लेवल का वो मीट हो और जो अभी इन्होंने ग्रांड फिक्स जो एफ द्वारा एथलेटिक फेडरेशन ऑफ इंडिया द्वारा परमिट हुआ उस हर एक के स्टेट से जो इंटरनेशनल लेवल के एथलीट हैं उनके साथ इन्होंने दौड़ करके फर्स्ट टाइम इस तरह का अपना अचीवमेंट किया लेकिन अभी भी हमें उतनी खुशी नहीं है जितना कि आने वाले समय को हम इंतज़ार कर रहे हैं बट सबसे बड़ी दुख की बात यह है कि हमारे पंजाब मोहाली सबसे रिच डिस्ट्रिक्ट है सबसे धनी मानते हैं जो सारा कुछ यहाँ है लेकिन आज तक मैं नीयर बाई थर्टी ईयर्स से मैं यहाँ लड़ रहा हूँ ग्राउंड के लिए आज तक सिंथेटिक ट्रैक हमें नहीं मिला है हमारे बच्चे जो थोड़ा सा चलने लायक होते हैं तो या तो किसी दूसरे स्टेट में जाकर प्रैक्टिस करते हैं या किसी को हमको रिक्वेस्ट करना पड़ता है जो भाई थोड़ी देर के लिए हमें भी इंट्री दे दो वो हम गवर्नमेंट से बहुत सालों से ही कर रहे हैं गुजारिश कर रहे हैं लेकिन अभी तक सरकार मोहाली में सिंथेटिक ट्रैक नहीं बनाई है चंडीगढ़ में एक सिंथेटिक ट्रैक बना है वहाँ पार्टिसिपेट करने के लिए वहाँ प्रैक्टिस कराने के लिए कोचेज अलाउ नहीं है बाहर के कोचेज एलाउ नहीं है बच्चे अलाउड है लेकिन अगर बच्चे जा रहा है तो कोचेज नहीं है तो फिर वो क्या कर सकता है आपको सभी को मालूम है तो सरकार से में और पिंड वासियों से हमें ये गुजारिश है कि इस चीज़ को हम आगे ले जाएं ताकि मोहाली में भी एक सिंथेटिक ट्रैक हो और अच्छे से अच्छे एक हरप्रीत ही नहीं और भी बच्चे पिंड के शहर के जो आगे बढ़ के हिस्सा लें और नशे से दूर होकर अपने सेहत अपने माँ बाप का नाम रोशन करेंगे इस मौके पर सब तो पहला तो मैं ਛੋਟੇ ਵੀਰ ਹਰਪ੍ਰੀਤ ਨੂੰ ਤੇ ਉਹਨਾਂ ਦੇ ਪੇਡੈਂਟਸ ਨੂੰ ਤੇ ਪਿੰਡ ਵਾਸੀਆਂ ਨੂੰ ਤੇ ਸਮੁੱਚੇ ਪੰਜਾਬ ਨੂੰ ਵਧਾਈ ਦਿੰਦਾ ਕਿ ਅੱਜ ਸਾਡਾ ਛੋਟਾ ਵੀਰ ਹੈ ਜਿਹੜਾ ਉਹ ਸਿਲਵਰ ਮੈਡਲ ਜਿੱਤ ਕੇ 3000 ਮੀਟਰ ਦੇ ਵਿੱਚ ਆਇਆ ਤਮਨ ਸਾਹਿਬ ਇੱਕ ਗੱਲ ਯਾਦ ਰੱਖਿਓ ਤੇ ਬੋਲ ਮੇਰੇ ਤੇ ਕੈਮਰਾ ਤੁਹਾਡਾ ਤੇ ਮਿਹਨਤ ਮੁੰਡੇ ਦੀ ਇੱਕ ਦਿਨ ਮੈਡਲ ਜਿੱਤ ਕੇ ਏਸ਼ੀਆ ਦੇ ਵਿੱਚ ਹੈ ਰੋਲੰਪੀ ਦੇ ਵਿੱਚ ਸਾਡਾ ਮੁੰਡਾ ਸੋਹੜਾ ਚਾਊ ਰਹੀ ਰਹੀ ਗੱਲ ਕੋਚ ਸਾਹਿਬ ਨੇ ਗਰਾਊਂਡ ਦੀ ਗੱਲ ਕੀਤੀ ਹੈ ਦੇਖੋ ਏ ਸੀ ਨਵੀਂ ਗਵਰਨਮੈਂਟ ਹੈ ਨਵੇਂ ਮੁੰਡੇ ਨਵੇਂ ਆਮ ਘਰਾਂ ਚੋਂ ਨਿਕਲ ਕੇ ਆਏ ਹੈ ਪਰ ਮੈਂ ਤੁਹਾਡੇ ਨਾਲ ਇੱਥੇ ਵਾਅਦਾ ਕਰਦਾ ਕਿ 20 ਤਰੀਕ ਨੂੰ ਸਾਡੇ ਮੰਤਰੀ ਸਾਹਿਬ ਬਾਹਰ ਦੇ ਟੂਰ ਤੋਂ ਵਾਪਸ ਆ ਜਾਣਗੇ ਪਰਿਵਾਰ ਨੂੰ ਲੈ ਕੇ ਜਿੰਮੀ ਵੀ ਵਲੰਟੀਅਰ ਇੱਥੇ ਦੇ ਸੌੜਾਂ ਦੇ ਖੜੇ ਉਹਨਾਂ ਨੂੰ ਜੋ ਵੀ ਪ੍ਰੋਬਲਮ ਹੈਗੀ ਹੈ ਉੱਥੇ ਇੰਟਰਨੈਸ਼ਨਲੀਆ ਬਾਹਰ ਦਾ ਕੋਚ ਜਾਣਾ ਨਹੀਂ ਨਹੀਂ ਲਾਉ ਹੁੰਦਾ ਅਸੀਂ ਉਹਨਾਂ ਨੂੰ ਲਾਉ ਕਰਾ ਕੇ ਦਵਾਗੇ ਤੇ ਜਿਹੜੀਆਂ ਸਹੂਲਤਾਂ ਹਜੇ ਸਹੌੜਾਂ ਦੇ ਵਿੱਚ ਅੱਡੇ بڑے ਨਗਰ ਦੇ ਵਿੱਚ ਨਹੀਂ ਹੈ ਪਿੱਛੇ ਜੇ ਵੈਸੇ ਮੰਤਰੀ ਕਹਿ ਗਏ ਸੀਗੇ ਸਹੌੜਾਂ ਕਿੰਨੀ ਤੋਂ ਪੈਂਡਿੰਗ ਰਹਿੰਦਾ ਕਿ ਸਰਪੰਚ ਸਾਹਿਬ ਨਹੀਂ ਸੀਗੇ ਉੱਥੇ ਗਰਾਊਂਡ ਬਣਾ ਕੇ ਆਪਾਂ ਇਹਨਾਂ ਨੂੰ ਸਹੌੜਾਂ ਨੂੰ ਇੱਕ ਮਲਟੀਨੈਸ਼ਨਲ ਪਿੰਡ ਲੈ ਕੇ ਆਈਏ ਕਿਉਂਕਿ ਖੇੜ ਹਲਕੇ ਦਾ ਦੂਜੀ ਨੰਬਰ ਤੋਂ ਸਭ ਤੋਂ ਵੱਡਾ ਪਿੰਡ ਹੈਗਾ ਤੇ ਫਿਰ ਤੋਂ ਮੈਂ ਤੁਹਾਡਾ ਪ੍ਰੈਸ ਮੀਡੀਆ ਦਾ ਸਾਰੇ ਨਗਰ ਨਿਵਾਸੀਆਂ ਦਾ ਸਮੁੱਚੇ ਪੰਜਾਬ ਦਾ ਤੇ ਹਰਪ੍ਰੀਤ ਦਾ ਪਿਤਾ ਜੀ ਦਾ ਮਾਤਾ ਦਾ ਤੇ ਸਮੁੱਚੇ ਪਰਿਵਾਰ ਦਾ ਆਮ ਆਦਮੀ ਪਾਰਟੀ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਜੀ ਬੜੀ ਖੁਸ਼ੀ ਹੋਈ ਹੈ ਪਿਛਲੇ ਦਿਨੀ 17 ਵਿਕਟਾਂ ਲਾ ਕੇ ਸਾਡਾ ਸਿੱਖ ਸਰਦਾਰ ਅਰਸ਼ਦੀਪ ਖਰੜ ਮੜਿਆ ਸੀਗਾ ਅੱਜ ਸਾਡਾ ਮੁੰਡਾ ਸਿਲਵਰ ਮੈਡਲ ਲੇ ਕੇ ਸੌਹੜਾਂ ਦੇ ਵਿੱਚ ਮੜਿਆ ਬੜੀ ਖੁਸ਼ੀ ਦੀ ਗੱਲ ਹੈ ਐਦਾਂ ਹੀ ਹੀਰੇ ਨਿਕਲਦੇ ਆ ਐਦਾਂ ਹੀ ਪੰਜਾਬ ਹੈ ਜਿਹੜਾ ਉੜਦੇ ਪੰਜਾਬ ਤੋਂ ਬਚ ਕੇ ਆਪਾਂ ਨੇ ਮੁੜ ਕੇ ਰੰਗਲਾ ਪੰਜਾਬ ਗਿੱਧੇ ਪੰਗੜਿਆਂ ਵਾਲਾ ਪੰਜਾਬ ਖੇਡਾਂ ਵਾਲਾ ਪੰਜਾਬ ਬਣਾਣਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਮਹਿੰਦਰ ਸਿੰਘ ਹੈ ਜੀ ਜੀ ਸੋ ਅੱਜ ਤੁਹਾਡਾ ਬੇਟਾ ਜੋ ਸਿਲਵਰ ਮੈਡਲ ਜਿੱਤ ਕੇ ਆਇਆ ਕਿੰਨੀ ਖੁਸ਼ੀ ਹੈ ਤੁਹਾਨੂੰ ਜੀ ਤੁਹਾਨੂੰ ਬਹੁਤ ਖੁਸ਼ੀ ਹੋਈ ਹੈ ਜੀ ਸਾਡੇ ਇਲਾਕੇ ਦਾ ਪੰਜਾਬ ਦਾ ਨਾਮ ਰੋਸ਼ਨ ਕਰਿਆ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਬਿਲਕੁਲ ਜੀ ਸੋ ਪਹਿਲਾਂ ਵੀ ਮੈਡਲ ਜਿੱਤੇ ਹੋਏ ਨੇ ਪਹਿਲਾਂ ਵੀ ਪੰਜਾਬ ਤੋਂ ਜੀ 6 ਮੈਡਲ ਜਿੱਤੇ ਨੇ ਇਹਨਾਂ ਨੇ ਜੀ 골ਡ ਮੈਡਲ ਜੀ ਹਾਂ ਜੀ 1500 ਮੀਟਰ 5000 ਮੀਟਰ 'ਚ ਜੀ ਹਾਂ ਜੀ ਸੋ ਅੱਜ ਪਿੰਡ ਵਾਲਿਆਂ ਵੱਲੋਂ ਪਰਮਾ ਮਤਲਬ ਪਿੰਡ ਵਾਲਿਆਂ ਵੱਲੋਂ ਹਮੇਸ਼ਾ ਹੀ ਬਹੁਤ ਸਹਿਯੋਗ ਮਿਲਦਾ ਹੈ ਜੀ ਗਵਰਨਮੈਂਟ ਵੱਲੋਂ ਕੋਈ ਸਹਿਯੋਗ ਨਹੀਂ ਹਾਂ ਜੀ ਕੀ ਮੰਗ ਕਰਦੇ ਹੋ ਗਵਰਨਮੈਂਟ ਤੋਂ ਅਸੀਂ ਤਾਂ ਮੰਗ ਕਰਦੇ ਕੋਈ ਫਾਈਨੈਂਸ਼ੀਅਲ ਕੋਈ ਸਹਾਇਤਾ ਹੋਵੇ ਜੀ ਬੱਚਾ ਆਪਣਾ ਦਾ ਜਿਹੜਾ ਵੀ ਖਰਚਾ ਬਹੁਤ ਹੁੰਦਾ ਹੈ ਆਪਣੇ ਲੈਵਲ ਤੇ ਇੰਨਾ ਅਸੀਂ ਚੁੱਕ ਨਹੀਂ ਸਕਦੇ ਜੀ ਅਸੀਂ ਗਵਰਨਮੈਂਟ ਨੂੰ ਇਹ ਮੰਗ ਹੈ ਵੀ ਪੂਰਾ ਸਪੋਰਟ ਕਰਿਆ ਸਾਡੀ ਸਰਕਾਰੀ ਨੌਕਰੀ ਹਾਂ ਨੌਕਰੀ ਦਾ ਦੀ ਬਣਿਆ ਹੁਣ ਤੱਕ ਜੀ ਕੋਈ ਨੌਕਰੀ ਮਿਲੇ ਪਰ ਦੇਖੋ ਮੁੰਡੇ ਦੀ ਆਪਣੀ ਇੰਨੀ ਮਿਹਨਤ ਪੂਰੇ ਪਰਿਵਾਰ ਨੇ ਪੂਰਾ ਸਹਿਯੋਗ ਦਿੱਤਾ ਇਹਨੂੰ ਬਿਲਕੁਲ ਕੰਮ ਤੋਂ ਵੀ ਛੱਡ ਕੇ ਰੱਖਦੇ ਦੇਖੋ ਪਿੰਡਾਂ ਦੇ ਲੋਕ ਅਸੀਂ ਉਹੀ ਕੰਮ ਕਰਨ ਵਾਲਾ ਬੱਚਾ ਉਹੀ ਬੰਗਲੌਰ ਛੱਡਿਆ ਵਾ ਔਰ ਇੰਨੀ ਮਿਹਨਤ ਮੁੰਡੇ ਦੀ ਦੀ ਆਪਣੀ ਡਾਈਟ ਦਾ ਖਰਚਾ ਦੇਖੋ ਕਿੰਨਾ ਹੈ ਹੁਣ ਤੇ 60-70000 ਰੁਪਏ ਮੰਨ ਲੀਏ ਇੰਨਾ ਖਰਚਾ ਦੇਖੋ ਇੱਕ ਪਰਿਵਾਰ ਨੂੰ ਜਿਹੜਾ ਮਿਹਨਤੀ ਪਰਿਵਾਰ ਹੈ ਜਿਹੜਾ ਕਿਸਾਨੀ ਪਰਿਵਾਰ ਹੈ ਉਹਨੂੰ ਇੰਨਾ ਖਰਚਾ ਕਰਨਾ ਬਈ ਬਹੁਤ ਮੁਸ਼ਕਲ ਹੈ ਤਾਂ ਬੇਨਤੀ ਹੈ ਪੰਜਾਬ ਸਰਕਾਰ ਸਮੇਂ ਦੀ ਕਿਸੇ ਸਰਕਾਰ ਨੇ ਮਦਦ ਨਹੀਂ ਕੀਤੀ ਹੁਣ ਤਾਂ ਰਜੀਵ ਭਾਈ ਸਾਹਿਬ ਆਪਣੇ ਆਮ ਪਾਰਟੀ ਵਾਲੇ ਖੜੇ ਆਏ ਕਹਿੰਦੇ ਸੀ ਮਦਦ ਕਰਾਵਾਂਗੇ ਤਾਂ ਅਸੀਂ ਇਹਨੂੰ ਹੀ ਉਮੀਦ ਕਰਦੇ ਆਂ ਵੀ ਆਪਣੇ ਫੁੱਲ ਚੜਾਵੇਂ ਆਪਣੀ ਬੋਲਾਂ ਤੇ ਤਾਂ ਇੰਨੀ ਸਾਡੀ ਅਪੀਲ ਹੈ ਭਾਈ ਬੇਨਤੀ ਹੱਥ ਬੰਨ ਕੇ ਉਸ ਬੱਚੇ ਦੀ ਮਦਦ ਕਰੋ ਓਵਰਏਜ ਹੋ ਜਾਣੇ ਨੇ ਔਰ ਇਹਦੀ ਹਾਲਤੋ ਜੋਬ ਦਾ ਕੋਈ ਬੰਦੋਬਸਤ ਨਹੀਂ ਹੈ ਬੇਨਤੀ ਹੈ ਉਮੀਦ ਹੈ ਵੀ ਤੁਸੀਂ ਇਹ ਗੱਲ ਸਾਡੀ ਅੱਗੇ ਤੱਕ ਪਹੁੰਚਾਉਂਗੇ ਜੀ ਬਸ ਇੰਨਾ ਹੀ ਕਹਿਣਾ ਜੀ ਥੈਂਕ ਯੂ ਇਸ ਮੌਕੇ ਤੇ ਮੈਨੂੰ ਬਹੁਤ ਖੁਸ਼ੀ ਆ ਜੀ ਆਪਣੇ ਭੈਣ ਭਰਾਵਾਂ ਨਾਲ ਕਿ ਮੇਰੇ بیٹے ਦੀ ਬਹੁਤ ਛਾ ਕਰਿਆ ਜੀ ਪਿੰਡ ਵਿੱਚ ਘੁੰਮਾ ਲੈ ਕੇ ਗਏ ਸਾਰੇ ਨਾਲ ਤੇ ਆਪਣਾ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਮੇਰੇ بیٹے ਦੇ ਨਾਲ-ਨਾਲ ਸਾਰੇ ਪਿੰਡ ਦੇ ਵਿੱਚ ਚੱਕਰ ਲਗਾ ਕੇ ਆਏ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਜੀ ਹਾਂਜੀ ਬਾਕੀ ਤਾਂ ਸਾਰੀਆਂ ਗੱਲਾਂ ਤਕਰੀਬਨ ਹੋਈ ਗਈਆਂ ਮੈਂ ਤਾਂ ਖਾਸ ਤੌਰ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਦਿਵਾਨ ਚੈਨਲ ਨੂੰ ਜਿਹੜਾ ਹੈਗਾ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਸਾਡੀ ਇਹ ਆਵਾਜ਼ ਬਣ ਕੇ ਇਹ ਲੋਕਾਂ ਦੀ ਆਵਾਜ਼ ਬਣ ਕੇ ਸਾਡੀ ਜਿਹੜੇ ਆਵਾਜ਼ ਹੈਗੇ ਉਹਨਾਂ ਅੱਗੇ ਪੁਜਾਰ ਰਹੇ ਨੇ ਤੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਸਾਰੇ ਨਗਰ ਦੀਆਂ ਸੰਗਤਾਂ ਨੇ ਸਾਡੀ ਛੋਟੀ ਜੀ ਗਾਲ ਦੇ ਉੱਤੇ ਐਡਾ ਵੱਡਾ ਇਛਾ ਦਿਖਾਇਆ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਜੋ ਅਸੀਂ ਅੱਜ ਨਵੰਦੇ ਆਏ ਹੋਏ ਨੇ ਉਹਨੂੰ ਮੈਂ ਜ਼ਰੂਰ ਬੇਨਤੀ ਕਰਨੀ ਹੈ ਕਿ ਬੱਚੇ ਦੀ ਜਿਹੜੀ ਹੈਗੀ ਨੌਕਰੀ ਵਾਸਤੇ ਕੋਈ ਨਾ ਕੋਈ ਸਾਧਨ ਜ਼ਰੂਰ ਪੈਦਾ ਕਰਾਉਣ ਕਿਉਂਕਿ ਜਿਵੇਂ ਨੌਕਰੀ ਤੋਂ ਜਿਹੜੇ ਬੱਚੇ ਹੈਗੇ ਸਾਡੇ ਕੀਮਤੀ ਬੱਚੇ ਜਿਹੜੇ ਹੀਰੇ ਨੇ ਸਾਡੇ ਉਹ ਰੋਲ ਜਾਂਦੇ ਆ ਸੋ ਜਿਵੇਂ ਆਪਣੇ ਇਹਨਾਂ ਦੇ ਪਿਤਾ ਜੀ ਨੇ ਦੱਸਿਆ ਕਿ 50-60000 ਰੁਪਏ ਦਾ ਕਿਟੋਕਟੋ ਦੀ ਡਾਈਟ ਦਾ ਖਰਚਾ ਹੈ ਜੇ ਵਧੀਆ ਡਾਈਟ ਦੇਣੀ ਹੋਵੇ ਤਾਂ ਇਹਨਾਂ ਨੂੰ ਜਿਆਦਾ ਖਰਚਾ ਹੈਗਾ ਸੋ ਐਡਾ ਵੱਡਾ ਖਰਚਾ ਜਿਹੜਾ ਹੈਗਾ ਇੱਕ ਮੀਡੀਅਮ ਜਿਹੜਾ ਹੈਗਾ ਮੱਧ ਵਰਗੀ ਪਰਿਵਾਰ ਉਹਦੇ ਵਾਸਤੇ ਉਠਾਉਣਾ ਬਹੁਤ ਹੀ ਔਖਾ ਹੈ ਸੋ ਮੈਂ ਫਿਰ ਵੀ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਇਹ ਬੱਚਾ ਆਪਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਤਾ ਹੈ ਆਪਣੇ ਨਗਰ ਦਾ ਨੌ ਰੋਸ਼ਨ ਕਰ ਰਿਹਾ ਹੈ ਇਹ ਸੋ ਸਾਰੇ ਨਗਰ ਨੂੰ ਵੀ ਇਹਦਾ ਜਿਹੜਾ ਵੱਧ ਤੋਂ ਵੱਧ ਉਤਸ਼ਾਹ ਇਹਦਾ ਉਤਸ਼ਾਹ ਵਧਾਉਣਾ ਚਾਹੀਦਾ ਸਰਲ ਮਿਲ ਕੇ ਜਿੰਨੀ ਆਪਾਂ ਕੀ ਕਰ ਸਕਦੇ ਹਾਂ ਹੋਰ ਆਪਾਂ ਹਜ਼ਾਰਾਂ ਲੱਖ ਰੁਪਈਆ ਖਰਚਾ ਕਰਦੇ ਇਹ ਵੀ ਇੱਕ ਆਪਣਾ ਸਮਝ ਲੋ ਵੀ ਕਾਰਜ ਨਹੀਂ ਹੈ ਵੀ ਜੇ ਆਪਾਂ ਵੱਧ ਤੋਂ ਵੱਧ ਦੇ ਬੱਚੇ ਦੀ ਮਦਦ ਕਰੀਏ ਐਨੀਆਂ ਬੇਨਤੀਆਂ ਕਰਦਾ ਹਾਂ ਸਾਰਿਆਂ ਦਾ ਬਹੁਤ ਬਹੁ